ਹੋਲੇ ਮਹੱਲੇ ਦੀਆਂ ਸਭ ਤੋਂ ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਬਹੁਤ-ਬਹੁਤ ਵਧਾਈ ਤੇ ਰਿਆਸਤ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਵਧਾਈਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲਾ ਮਹੱਲਾ ਜੋ ਗੁਰੂ ਪਾਤਸ਼ਾਹ ਨੇ ਸਿੱਖੀ ਨਾਲ ਜੋੜਨ ਦੀ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਵੀ ਹੋਲੀ ਦੀ ਹੁੱਲੜਬਾਜ਼ੀ ਤੋਂ ਸਾਨੂੰ ਛੱਡ ਕੇ ਹੱਕਾਂ ਦੀ ਗੱਲ ਕਰਨ ਦੀ ਗੱਲ ਕੀਤੀ ਹੈ। ਹਕੂਮਤ ਜੋ ਸਾਡੇ ਨਾਲ, ਜੋ ਸਿਆਸਤ ਸਾਡੇ ਨਾਲ ਖੇਡੀ ਜਾਂਦੀ, ਉਹਦੇ ਲਈ ਮਹਾਰਾਜ ਨੇ ਸ਼ਸਤਰ ਚੁਕਾਏ ਸੀਗੇ ਸਾਡੇ ਹੱਥਾਂ ਵਿੱਚ। ਅੱਗੇ ਜਦੋਂ ਕਹਿੰਦੇ ਹੁੰਦੇ ਵੀ ਕਿਉਂਕਿ ਸਾਨੂੰ ਸ਼ਾਂਤੀ ਨਾਲ ਕੋਈ ਰਹਿਣ ਨਹੀਂ ਦਿੰਦਾ, ਤਾਂ ਜੇ ਜੇ ਸਾਨੂੰ ਕਿਸੇ ਦਾ ਆਸਰਾ ਤੱਕਣਾ ਪਵੇ, ਇਸ ਕਰਕੇ ਮਹਾਰਾਜ ਨੇ ਸਾਡੇ ਹੱਥ ਵਿੱਚ ਸ਼ਸਤਰ ਫੜਾ ਦਿੱਤੇ ਸੀਗੇ। ਹੋਲਾ ਮਹੱਲਾ ਇਸ ਗੱਲ ਦਾ ਪ੍ਰਤੀਕ ਹੁੰਦਾ ਹੈ ਕਿ ਇੱਥੇ ਮਹਾਰਾਜ ਸ਼ਸਤਰ ਵਿੱਦਿਆ ਦਾ ਮੁਕਾਬਲੇ ਕਰਾਏ ਕਰਾਏ ਜਾਂਦੇ ਸਨ ਮਹਾਰਾਜ ਵੱਲੋਂ। ਸੋ ਉਹ ਪ੍ਰਥਾ ਅੱਜ ਤੱਕ ਚੱਲਦੀ ਆ ਰਹੀ ਹੈ ਤੇ ਮੇਰੀ ਵੀ ਕੋਸ਼ਿਸ਼ ਰਹੀ ਹੈ, ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਆਪਣੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਨਾਲ ਜ਼ਰੂਰ ਜੋੜੋ। ਆਪ ਪੰਜ ਪਿਆਰੇ ਸਾਜ ਕੇ ਆਪ ਉਹਨਾਂ ਦੇ ਚੇਲੇ ਬਣੇ ਆ। ਸੋ ਉਹ ਸਾਹਿਬ ਮੈਂ ਉਸਕਾ ਚੇਰਾ, ਮਹਾਰਾਜ ਇੰਨੀ ਵੱਡੀ ਗੱਲ ਕਰਦੇ ਨੇ ਸਾਡੇ ਲਈ। ਸੋ ਅਸੀਂ ਜੇ ਜ਼ਿੰਮੇ ਗੈਰ ਜ਼ਿੰਮੇਵਾਰ ਹੁੰਦੇ ਜਾਵਾਂਗੇ ਤਾਂ ਅਸੀਂ ਨਲਾਇਕ ਕਹਾਵਾਂਗੇ, ਨਲਾਇਕ ਪੁੱਤ ਕਹਾਵਾਂਗੇ ਮਹਾਰਾਜ ਦੇ।
ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦੇ ਹੋ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਹੋਲਾ ਮਹੱਲਾ ਤੇ ਆ ਕੇ?
ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਿਹਾ। ਮੈਨੂੰ ਐਂ ਲੱਗਦਾ ਗੁਰੂ ਪਾਤਸ਼ਾਹ ਮੈਨੂੰ ਬੁਲਾਇਆ, ਮੈਂ ਮਿਲਣ ਆਇਆ ਉਹਨਾਂ ਨੂੰ, ਕਹਿੰਦੇ ਤੂੰ ਆ, ਫਿਰ ਮੈਂ ਬਾਣਾ ਸਜਾ ਕੇ ਆਇਆ। ਮੈਨੂੰ ਲੱਗਦਾ ਬਾਣੇ 'ਚ ਬਹੁਤ ਖੁਸ਼ ਹੁੰਦੇ ਨੇ, ਸੋ ਮੈਂ ਉਹ ਬਾਣਾ ਸਜਾ ਕੇ ਆਇਆ ਤੇ ਮਹਾਰਾਜ ਖੁਸ਼ ਵੀ ਹੋਏ ਹੋਣੇ, ਮੈਨੂੰ ਪਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਚਰਨ ਗੰਗਾ ਸਟੇਡੀਅਮ ਦੇ ਵਿੱਚ ਮੌਜੂਦ ਹਾਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਤੇ ਅੱਜ ਸਾਡੇ ਵਿੱਚ ਇੱਥੇ ਜਿਹੜੇ ਸੰਗਤਾਂ ਦੇ ਦਰਸ਼ਨ ਕਰਨ ਦੇ ਲਈ ਆਏ ਨੇ ਬਿੱਲਾ ਭਾਜੀ, ਤੇ ਜੋ ਪੰਜਾਬੀ ਇੰਡਸਟਰੀ ਦੀ ਕਾਫੀ ਮਾਣ ਹੈ, ਤੇ ਆਓ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਅੱਜ ਤੁਸੀਂ ਇੱਥੇ ਚਰਨ ਗੰਗਾ ਸਟੇਡੀਅਮ ਆਏ ਹੋ ਹੋਲੇ ਮਹੱਲੇ ਮੌਕੇ ਤੇ, ਤੇ ਕੀ ਕਹਿਣਾ ਚਾਹੋਗੇ?
ਹੋਲੇ ਮਹੱਲੇ ਦੀਆਂ ਸਭ ਤੋਂ ਪਹਿਲਾਂ ਤਾਂ ਸਾਰੀ ਸਾਧ ਸੰਗਤ ਨੂੰ ਬਹੁਤ-ਬਹੁਤ ਵਧਾਈ ਤੇ ਰਿਆਸਤ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਹੋਲੇ ਮਹੱਲੇ ਦੀਆਂ ਬਹੁਤ-ਬਹੁਤ ਵਧਾਈਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲਾ ਮਹੱਲਾ ਜੋ ਗੁਰੂ ਪਾਤਸ਼ਾਹ ਨੇ ਸਿੱਖੀ ਨਾਲ ਜੋੜਨ ਦੀ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਵੀ ਹੋਲੀ ਦੀ ਹੁੱਲੜਬਾਜ਼ੀ ਤੋਂ ਸਾਨੂੰ ਛੱਡ ਕੇ ਹੱਕਾਂ ਦੀ ਗੱਲ ਕਰਨ ਦੀ ਗੱਲ ਕੀਤੀ ਹੈ। ਹਕੂਮਤ ਜੋ ਸਾਡੇ ਨਾਲ, ਜੋ ਸਿਆਸਤ ਸਾਡੇ ਨਾਲ ਖੇਡੀ ਜਾਂਦੀ, ਉਹਦੇ ਲਈ ਮਹਾਰਾਜ ਨੇ ਸ਼ਸਤਰ ਚੁਕਾਏ ਸੀਗੇ ਸਾਡੇ ਹੱਥਾਂ ਵਿੱਚ। ਅੱਗੇ ਜਦੋਂ ਕਹਿੰਦੇ ਹੁੰਦੇ ਵੀ ਕਿਉਂਕਿ ਸਾਨੂੰ ਸ਼ਾਂਤੀ ਨਾਲ ਕੋਈ ਰਹਿਣ ਨਹੀਂ ਦਿੰਦਾ, ਤਾਂ ਜੇ ਜੇ ਸਾਨੂੰ ਕਿਸੇ ਦਾ ਆਸਰਾ ਤੱਕਣਾ ਪਵੇ, ਇਸ ਕਰਕੇ ਮਹਾਰਾਜ ਨੇ ਸਾਡੇ ਹੱਥ ਵਿੱਚ ਸ਼ਸਤਰ ਫੜਾ ਦਿੱਤੇ ਸੀਗੇ ਤਾਂ ਕਿ ਜੋ ਸਾਨੂੰ ਜੇ ਅਸੀਂ ਸ਼ਾਂਤੀ ਨਾਲ ਰਹਿਣਾ ਚਾਹੀਏ ਤੇ ਸ਼ਾਂਤੀ ਨਾਲ ਰਹਿਣ ਲੱਗਿਆ ਵੀ ਜੇ ਸਾਨੂੰ ਕੋਈ ਤੰਗ ਕਰੇ ਤਾਂ ਤੁਸੀਂ ਆਪ ਸ਼ਸਤਰ ਚੁੱਕੋ, ਕਿਸੇ ਦੇ ਮੁਹਤਾਜ ਹੋਣ ਦੀ ਤੁਹਾਨੂੰ ਲੋੜ ਨਹੀਂ। ਸੋ ਇਹ ਤੇ ਇਹ ਹੋਲਾ ਮਹੱਲਾ ਇਸ ਗੱਲ ਦਾ ਪ੍ਰਤੀਕ ਹੁੰਦਾ ਹੈ ਕਿ ਇੱਥੇ ਮਹਾਰਾਜ ਸ਼ਸਤਰ ਵਿੱਦਿਆ ਦਾ ਮੁਕਾਬਲੇ ਕਰਾਏ ਕਰਾਏ ਜਾਂਦੇ ਸਨ ਮਹਾਰਾਜ ਵੱਲੋਂ। ਸੋ ਉਹ ਪ੍ਰਥਾ ਅੱਜ ਤੱਕ ਚੱਲਦੀ ਆ ਰਹੀ ਹੈ ਤੇ ਮੇਰੀ ਵੀ ਕੋਸ਼ਿਸ਼ ਰਹੀ ਹੈ। ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ, ਆਪਣੇ ਬੱਚਿਆਂ ਨੂੰ ਸ਼ਸਤਰ ਵਿੱਦਿਆ ਨਾਲ ਜ਼ਰੂਰ ਜੋੜੋ, ਕਿਉਂਕਿ ਮੈਂ ਆਪਣਾ ਬੱਚਾ ਮੇਰੇ ਨਾਲ ਲੈ ਕੇ ਆਇਆ, ਮੈਂ ਛੋਟਾ ਬੱਚਾ, ਮੇਰਾ ਮਕਸਦ ਇਹੋ ਹੀ ਆ ਵੀ ਇਹਨੂੰ ਵੀ ਮੈਂ ਬਾਣੀ ਕੰਠ ਕਰਾਵਾਂ, ਇਹਨੂੰ ਸੰਤ ਸਿਪਾਹੀ ਬਣਾਵਾਂ, ਇਹਨੂੰ ਇਹਨੂੰ ਗੱਤ ਇਹ ਗੱਤਕਾ ਵੀ ਖੇਡਦਾ। ਮੇਰਾ ਮਕਸਦ ਇਹੀ ਹੈ ਕਿ ਗੁਰੂ ਪਾਤਸ਼ਾਹ ਨੇ ਜੋ ਪੰਥ ਸਾਨੂੰ ਸਾਨੂੰ ਰੋ ਰੀਤਾਂ ਨਾਲ ਸਾਨੂੰ ਜੋੜਿਆ ਸੀ, ਉਹਨੂੰ ਲਾਜ਼ਮੀ ਅੱਗੋਂ ਚਲਾਉਂਦੇ ਰਹੀਏ, ਕਿਉਂਕਿ ਜ਼ਿੰਮੇਵਾਰੀ ਆ ਆ ਪੱਗ ਸਾਨੂੰ ਜ਼ਿੰਮੇਵਾਰੀ ਮਹਾਰਾਜ ਨੇ ਆਪ ਦਿੱਤੀ ਹੈ, ਕਿਉਂਕਿ ਮਹਾਰਾਜ ਨੇ ਆਪ ਪੰਜ ਪਿਆਰੇ ਸਾਜ ਕੇ ਆਪ ਉਹਨਾਂ ਦੇ ਚੇਲੇ ਬਣੇ ਆ। ਸੋ ਉਹ ਸਾਹਿਬ ਮੈਂ ਉਸਕਾ ਚੇਰਾ, ਮਹਾਰਾਜ ਇੰਨੀ ਵੱਡੀ ਗੱਲ ਕਰਦੇ ਨੇ ਸਾਡੇ ਲਈ। ਸੋ ਅਸੀਂ ਜੇ ਜ਼ਿੰਮੇ ਗੈਰ ਜ਼ਿੰਮੇਵਾਰ ਹੁੰਦੇ ਜਾਵਾਂਗੇ ਤਾਂ ਅਸੀਂ ਨਲਾਇਕ ਕਹਾਵਾਂਗੇ, ਨਲਾਇਕ ਪੁੱਤ ਕਹਾਵਾਂਗੇ। ਮਹਾਰਾਜ ਨੇ ਜਿੱਦੇ ਮਹਾਰਾਜ ਆਪਣੇ ਸਗੇ ਪੁੱਤਾਂ ਨੂੰ ਕਿਹਾ ਵੀ ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਅਸੀਂ ਜੀਵਤ ਕਈ ਹਜ਼ਾਰ ਵਿੱਚੋਂ ਆ ਰਹੇ ਹਾਂ, ਤੇ ਜੇ ਅਸੀਂ ਨਲਾਇਕ ਨਾ ਕਹਾਈਏ, ਅਸੀਂ ਉਹਦੀ ਗੋਦੀ ਦਾ ਮਾਣ, ਉਹਦੀ ਗੋਦ ਮਾਣ ਲਈਏ। ਸੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ, ਮੈਂ ਇਹ ਗੱਲ ਬੱਚਾ ਤਾਂ ਦਿਖਾਇਆ ਇਸ ਕਰਕੇ ਕਿ ਮੈਂ ਜੋ ਜੇ ਕਹਿੰਦੇ ਨਾ ਵੀ ਜੇ ਗੁੜ ਗੁੜ ਜੇ ਇੱਕ ਮਹਾਂਪੁਰਖ ਨੂੰ ਕਿਸੇ ਨੇ ਕਿਹਾ ਵੀ ਗੁੜ ਗੁੜ, ਉਹ ਕਹਿੰਦਾ ਮਹੀਨੇ ਬਾਅਦ ਆਇਓ, ਕਹਿੰਦੇ ਗੁੜ ਖਾਂਦਾ ਮੇਰਾ ਬੇਟਾ, ਕਹਿੰਦੇ ਮਹੀਨੇ ਬਾਅਦ ਆ, ਮਹੀਨੇ ਬਾਅਦ ਮਹਾਂਪੁਰਖਾਂ ਨੇ ਬੱਚੇ ਨੂੰ ਕਿਹਾ ਪੁੱਤ ਗੁੜ ਨਾ ਖਾਇਆ ਕਰ, ਉਹ ਕਹਿੰਦੇ ਮਹੀਨਾ ਪਹਿਲਾਂ ਤੁਸੀਂ ਕਹਿ ਦਿੰਦੇ, ਪਰ ਉਹਦਾ ਮਕਸਦ ਇਹ ਸੀਗਾ, ਕਹਿੰਦਾ ਮੈਂ ਉਦੋਂ ਤੱਕ ਮੈਂ ਖਾਂਦਾ ਸੀ। ਸੋ ਹੁਣ ਮੈਂ ਇਹ ਬੱਚਾ ਤਾਂ ਦਿਖਾਇਆ ਕਿ ਮੈਂ ਤੁਰਿਆ ਤੇ ਮੈਂ ਤੁਹਾਨੂੰ ਕਹਿਣ ਜੋਗਾ ਹੋਇਆ ਕਿ ਜੇ ਮੇਰਾ ਕਰੈਕਟਰ ਹੋਊਗਾ ਤਾਂ ਮੈਂ ਕਿਸੇ ਨੂੰ ਕਹੂੰਗਾ ਵੀ ਇਸ ਕਰੈਕਟਰ 'ਚ ਆਓ। ਸੋ ਮੇਰੀ ਬੇਨਤੀ ਹੈ ਕਿ ਜੇ ਇਸ ਸਾਲ ਤੁਸੀਂ ਨਹੀਂ ਆ ਸਕੇ ਹੋਲੇ ਮਹੱਲੇ ਤੇ, ਅਗਲੇ ਸਾਲ ਜ਼ਰੂਰ ਹਿੱਸਾ ਬਣੋ, ਆਪਣੇ ਛੋਟੇ ਬੱਚਿਆਂ ਨੂੰ ਲੈ ਕੇ ਜ਼ਰੂਰ ਪਹੁੰਚੋ ਤੇ ਗੁਰੂ ਪੰਥ ਜਿਹੜੀ ਮਹਾਰਾਜ ਨੇ ਸਾਨੂੰ ਪੰਥ ਸੰਭਾਲਣ ਨਹੀਂ ਦਿੱਤਾ ਨਾ, ਉਹ ਅਸੀਂ ਸੰਭਾਲ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਠੀਕ ਹੈ ਬਿੱਲਾ ਭਾਜੀ, ਕਿਵੇਂ ਵੇਖਦੇ ਹੋ ਜਿਵੇਂ ਅ, ਲੰਬਾ ਸਮਾਂ ਜਿਹੜੀਆਂ ਪੰਜਾਬੀ ਇੰਡਸਟਰੀ ਦੇ ਵਿੱਚ ਫਨੀ ਫਿਲਮਾਂ ਚੱਲਦੀਆਂ ਸੀ, ਅ, ਕੁਝ ਹੋਰ ਅ, ਫਿਲਮਾਂ ਚੱਲਦੀਆਂ ਸੀ, ਹੁਣ ਜਿਹੜਾ ਦੌਰ ਜਿਹੜਾ ਹੈ ਕੁਝ ਅ, ਅਕਾਲ ਫਿਲਮ ਆਈ ਹੈ, ਬੀਬੀ ਰਜਨੀ ਫਿਲਮ ਆਈ ਹੈ, ਇੱਕਦਮ ਅ, ਮੋੜ ਮੁੜਿਆ ਹੈ, ਤਾਂ ਅ, ਪੰਜਾਬੀ ਇੰਡਸਟਰੀ ਬਾਰੇ ਅ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਉਪਰਾਲਾ ਹੈ ਜੀ?
ਜੀ। ਜੀ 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 ਦੇਖੋ, ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਅਖੀਰ ਤੇ ਓੜਕ ਸੱਚ ਰਹੀ, ਮਹਾਰਾਜ ਨੇ ਕਿਹਾ ਨਾ, ਤੇ ਸੱਚ ਨੂੰ ਸੱਚ ਦੇ ਉੱਤੇ ਤਾਂ ਤੁਹਾਨੂੰ ਆ ਕੇ ਖਲੋਣਾ ਹੀ ਪੈਣਾ ਕਿਤੇ ਨਾ ਕਿਤੇ। ਝੂਠ ਕਬਾੜ ਜਿੰਨਾ ਮਰਜ਼ੀ ਤੁਸੀਂ ਕਰੀ ਜਾਓ, ਉਹਦੀ ਇੱਕ ਮਿਆਦ ਹੁੰਦੀ ਹੈ, ਉਹ ਮਿਆਦ ਤੋਂ ਲੋਕ ਅੱਕ ਜਾਂਦੇ। ਅੱਜ ਤੁਹਾਨੂੰ ਉਹ ਫਿਰ ਉਸ ਇਤਿਹਾਸ ਨਾਲ ਜੁੜਨ ਦੀ ਲੋੜ ਪੈ ਗਈ, ਤੁਹਾਨੂੰ ਲੱਗਿਆ ਵੀ ਨਹੀਂ, ਕਿਉਂਕਿ ਸਾਡੇ ਅੰਦਰ ਜਿਹੜਾ ਬੀਜ ਗੁਰੂ ਪਾਤਸ਼ਾਹ ਨੇ ਬੀਜਿਆ ਉਹ ਇਹ ਇਹੋ ਇਤਿਹਾਸ ਦਾ, ਜੋ ਆਪਾਂ ਇਤਿਹਾਸ ਆਪਾਂ ਦਿਖਾਉਣਾ ਹੈ ਬੱਚਿਆਂ ਨੂੰ। ਸੇ ਇੰਡਸਟਰੀ ਉੱਧਰ ਨੂੰ ਤੁਰੀ ਹੈ ਤਾਂ ਬਹੁਤ ਮੁਬਾਰਕ ਹੈ, ਔਰ ਮੈਂ ਉਮੀਦ ਕਰਦਾ ਕਿ I think ਮੇਰੇ ਖਿਆਲ 'ਚ ਜੇ ਸੌ ਫਿਲਮਾਂ ਸਾਲ 'ਚ ਬਣਦੀਆਂ ਤਾਂ ਮੇਰੇ ਮੇਰਾ ਮੇਰੀ ਦਿਲੀ ਇੱਛਾ ਹੈ ਕਿ ਉਸ 'ਚੋਂ ਪੰਜਾਹ ਫਿਲਮਾਂ ਐਟਲੀਸਟ ਸਿੱਖੀ 'ਤੇ ਬਣਨ।
ਠੀਕ ਹੈ ਜੀ, ਅ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦੇ ਹੋ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਹੋਲਾ ਮਹੱਲਾ ਤੇ ਆ ਕੇ ਜੀ?
ਹਾਂਜੀ,
ਅ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰਦੇ ਹੋ ਹੋਲਾ ਮਹੱਲਾ ਤੇ ਆ ਕੇ?
ਮੈਂ ਮੈਂ ਮਤਲਬ ਮੈਂ ਤੁਹਾਨੂੰ ਦੱਸ ਰਿਹਾ ਨਾ, ਮੈਂ ਮਾਣ ਇਹ ਮਹਿਸੂਸ ਕਰਾਂਗਾ, ਮੈਂ ਸਿਰਫ ਜ਼ਿੰਮੇਵਾਰੀ ਸੰਭਾਲਣ ਦੀ ਗੱਲ ਕਰ ਰਿਹਾ, ਮੈਂ ਜ਼ਿੰਮੇਵਾਰੀ ਆਪਣੇ ਵੱਲੋਂ ਸੰਭਾਲਣ ਦੀ ਪੂਰੀ ਕੋਸ਼ਿਸ਼ ਕਰ ਰਿਹਾ, ਬਾਕੀ ਕਰਵਾਉਣੀ ਤਾਂ ਮਹਾਰਾਜ ਨੇ ਹੀ ਆ। ਸੋ ਮੈਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਿਹਾ, ਮੈਨੂੰ ਐਂ ਲੱਗਦਾ ਗੁਰੂ ਪਾਤਸ਼ਾਹ ਮੈਨੂੰ ਬੁਲਾਇਆ, ਮੈਂ ਮੈਂ ਮਿਲਣ ਆਇਆ ਉਹਨਾਂ ਨੂੰ, ਕਹਿੰਦੇ ਤੂੰ ਆ, ਫਿਰ ਮੈਂ ਬਾਣਾ ਸਜਾ ਕੇ ਆਇਆ। ਮੈਨੂੰ ਲੱਗਦਾ ਬਾਣੇ 'ਚ ਬਹੁਤ ਖੁਸ਼ ਹੁੰਦੇ ਨੇ, ਸੋ ਮੈਂ ਉਹ ਬਾਣਾ ਸਜਾ ਕੇ ਆਇਆ ਤੇ ਮਹਾਰਾਜ ਖੁਸ਼ ਵੀ ਹੋਏ ਹੋਣੇ, ਮੈਨੂੰ ਪਤਾ, ਮੈਂ ਯਕੀਨ ਆ, ਗਰੰਟੀ ਆ, ਮੇਰੇ ਦਿਲੋਂ ਆਵਾਜ਼ ਆ ਵੀ ਮਹਾਰਾਜ ਖੁਸ਼ ਹੋਏ ਨੇ।
ਮੇਰੇ ਬੱਚੇ ਨੂੰ ਮੈਂ ਸਜਾ ਕੇ ਲਿਆਇਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਸਾਰੇ ਖਾਲਸੇ ਪੰਥ ਨੂੰ ਲੱਖ ਲੱਖ ਵਧਾਈ ਹੋਵੇ ਹੋਲੇ ਮਹੱਲੇ ਤਿਉਹਾਰ ਦੀ। ਤੇ ਮੈਨੂੰ ਬੜੀ ਖੁਸ਼ੀ ਹੋਈ ਆ। ਦੇਖੋ, ਮੈਂ ਥੋੜੀ ਦੇਰ ਪਹਿਲਾਂ ਆ ਵੀਰ ਜੀ ਨੂੰ ਇੰਟਰਵਿਊ ਦੇ ਕੇ ਹਟਿਆ ਤੇ ਸਾਡੇ ਗੁਰਸਿੱਖ ਵੀਰ ਵੇਖ ਲਓ ਤੁਹਾਡੇ ਸਾਹਮਣੇ, ਪ੍ਰਤੱਖ ਨੂੰ ਪ੍ਰਵਾਨਗੀ ਦੀ ਲੋੜ ਨਹੀਂ ਹੈ, ਜਿੱਦਾਂ ਚੜ੍ਹਦੀ ਕਲਾ ਦੇ ਇਨਸਾਨ ਨੇ ਬਿੱਲਾ ਭਾਜੀ, ਤੇ ਬਹੁਤ ਅੱਛੇ ਕੰਮ ਕੀਤੇ ਨੇ ਇਹਨਾਂ ਦੇ, ਤੇ ਮੈਂ ਇਹਨਾਂ ਨਾਲ ਜੁੜਿਆ ਕਾਫੀ ਚਿਰ ਤੋਂ।
ਬਾਬਾ ਜੀ, ਇੱਕ ਗੱਲ ਇੱਥੇ ਸਾਫ਼ ਸਪਸ਼ਟ ਹੈ ਵੀ ਜਿੱਦਾਂ ਦੀ ਸੰਗਤ ਹੋਵੇ ਤਾਂ ਫਿਰ ਰੰਗ ਤਾਂ ਚੜ੍ਹਦਾ ਹੀ ਆ, ਚੜ੍ਹਦਾ ਆ।
ਰੰਗ ਆ ਵੇਖੋ ਨਾ ਸਾਡੇ ਗਾ ਆ ਆ ਸਾਡੇ ਇਹਨਾਂ ਨੇ ਵਾਗਡੋਰ ਸੰਭਾਲਣੀ ਆ।
ਜੇ ਸਾਡੀ ਸੰਗਤ ਸਹੀ ਹੋਏਗੀ।
ਆ ਦੇਖੋ ਨਾ, ਗੁਰਸਿੱਖ ਇਹਨਾਂ ਭਾਜੀ ਨੇ ਬੂਟਾ ਲਾਇਆ ਵਾ ਤੇ ਦੱਸ ਕੇ ਹਟੇ ਆ, ਤੇ ਮੈਂ ਕੀ ਦੱਸ ਸਕਦਾ। ਮੇਰੀ ਤੇ ਇਹੋ ਹੀ ਸੇਵਾ ਲੱਗੀ ਹੈ ਖਾਲਸੇ ਪੰਥ ਵੱਲੋਂ, ਸ਼ਸਤਰ ਵਿੱਦਿਆ, ਘੋੜਸਵਾਰੀ, ਦੂਰ ਦੂਰ ਜਾ ਕੇ ਸੇਵਾ ਕਰਦਾ ਵਾਂ, ਵੰਡਦਾ ਵਾਂ, ਤੇ ਆ ਵੀਰਾਂ ਨਾਲ ਜੁੜਿਆ ਹੋਇਆ, ਪਿਆਰ ਕਰਦੇ ਨੇ, ਮੈਂ ਵੀ ਕਰਦਾ, ਮੇਰੇ ਭਰਾ ਨੇ, ਸਤਿਕਾਰਯੋਗ ਨੇ, ਤੇ ਇਹ ਤੋਂ ਵੱਡੀ ਗੱਲ ਮੇਰੀ ਖੁਸ਼ੀ ਇਹਦੀ ਨਹੀਂ ਹੋ ਸਕਦੀ। ਤੇ ਮੈਂ ਕਹਿੰਦਾ ਆਓ ਹਰ ਸਾਲ ਹੋਲੇ ਮਹੱਲੇ ਦੇ ਤਿਉਹਾਰ ਦੇ ਖੁਸ਼ੀਆਂ ਮਨਾਓ, ਤੇ ਜਿਹੜੇ ਨਹੀਂ ਆ ਸਕੇ ਉਹ ਘਰ ਬੈਠੇ ਵਾਹਿਗੁਰੂ ਦਾ ਯਾਦ ਕਰੋ, ਅਰਦਾਸ ਬੇਨਤੀ ਕਰੋ, ਮਹਾਰਾਜ ਉਹਨਾਂ ਦੀ ਚਰਨਾਂ ਕਮਲਾਂ 'ਚ ਆਪਣੀ ਹਾਜ਼ਰੀ ਪ੍ਰਵਾਨ ਕਰਨਗੇ। ਤੇ ਬਿੱਲੇ ਭਾਜੀ ਨੂੰ ਮੈਂ ਤੇ ਇਹੋ ਹੀ ਬੇਨਤੀ ਕਰਾਂਗਾ, ਦੇਖੋ ਦੱਸਣ ਦੀ ਕੀ ਲੋੜ ਹੈ, ਵਾਹਿਗੁਰੂ ਦੀ ਕਿਰਪਾ ਪਾਰ, ਮਹਾਰਾਜ ਦੀ ਚੜ੍ਹਦੀ ਕਲਾ ਵਾ।
ਇੱਕ ਹੋਰ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਵਿਦੇਸ਼ ਵਾਲਿਆਂ ਨੂੰ, ਜੇ ਤੁਸੀਂ ਘੱਟੋ ਘੱਟ ਨਹੀਂ ਤਾਂ ਕੋਈ ਨਾ ਕੋਈ ਕਿਤੇ ਵੀ ਸ਼ਹਿਰ 'ਚ ਜਿੱਥੇ ਬਹੁਤ ਜ਼ਿਆਦਾ ਪੰਜਾਬੀ ਵਸਦੇ ਨੇ ਨਾ, ਇੱਕ ਜਥਾ ਤੇ ਜ਼ਰੂਰ ਹਰ ਸ਼ਹਿਰ ਵਿੱਚੋਂ ਬਾਹਰ ਦੀ ਕੰਟਰੀਜ਼ 'ਚ ਜ਼ਰੂਰ ਪਹੁੰਚਿਆ ਕਰੇ ਇਹ ਜਥਾ ਲੈ ਕੇ। ਜੇ ਸਾਰੇ ਨਹੀਂ ਆ ਸਕਦੇ, ਮੇਰੀ ਕੋਸ਼ਿਸ਼ ਹੈ ਵੀ ਹਰ ਘਰ 'ਚੋਂ ਵਿਦੇਸ਼ਾਂ 'ਚ ਵਸਦੇ ਜਿੰਨੇ ਵੀ, ਇੱਕ ਹਰ ਘਰ 'ਚੋਂ ਇੱਕ ਮੈਂਬਰ ਜ਼ਰੂਰ ਹੋਲੇ ਮਹੱਲੇ ਤੇ ਭੇਜਿਆ ਕਰੋ, ਜੋ ਇਹ ਇਕੱਠ ਹੈ ਇਹ ਦੁੱਗਣਾ ਤਿੱਗਣਾ ਹੋ ਜੇ ਤੇ ਇਹਦੀ ਗੂੰਜ, ਇਹਦੇ ਜੈਕਾਰੇ ਦੀ ਇੱਥੋਂ ਦੀ ਜਿਹੜੀ ਗੂੰਜ ਹੈ ਉਹ ਸਾਰੇ ਮੈਂ ਕਹਿੰਦਾ ਬ੍ਰਹਮੰਡ ਵਿੱਚ ਗੂੰਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਗੱਜ ਕਾਇਕ ਜਾਵੇ ਨਾਲੇ ਜਾਵੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ। ਅ, ਤੁਸੀਂ ਵੇਖਿਆ ਕਿ ਅ, ਜਿਸ ਤਰ੍ਹਾਂ ਬਿੱਲਾ ਭਾਜੀ ਨੇ ਕਿਹਾ ਹੈ ਕਿ ਅ, ਕੋ- ਹਰ ਇੱਕ ਇਨਸਾਨ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਜਿਹੜੇ ਆਪਣੇ ਬੱਚਿਆਂ ਨੂੰ ਵੀ ਜਿਹੜੀ ਹੈ ਇਸ ਦੀ ਲਾਅ ਲਾਗੇ, ਜੇ ਕਿਤੇ ਨਾ ਕਿਤੇ ਬੀਜ ਪ- ਬੀਜਿਆ ਹੋਏਗਾ ਤਾਂ ਉਹ ਪੁੰਗਰੇਗਾ ਜ਼ਰੂਰ। ਤਾਂ ਨਵੇਂ ਕੰਟੈਂਟ ਦੇ ਨਾਲ ਮੈਂ ਫਿਰ ਹਾਜ਼ਰ ਹੋਵਾਂਗਾ।